ਪਿੰਡਰ ਫੈੜੋ ਜਾ ਪਿੱਲੇ ਫੈੜੋ ਜਾ ਪਿੱਲੇ ਫੈੜੋ ਉੱਧਰ ਸਿੱਟ ਰਹੇ ਸੀ ਪਿਛਲੇ ਇੱਕ ਹਫਤੇ ਤੋਂ ਲਗਾਤਾਰ ਜਦੋਂ ਤੋਂ ਸਾਡੇ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੇ ਉਸ ਤੋਂ ਬਾਅਦ ਟਾਈਮ ਦਾ ਪਾਣੀ ਛੱਡਣ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਇੱਕ ਹਫ਼ਤੇ ਤੋਂ ਚਾਹੇ ਉਹ ਚੇ ਜੜੀ ਵਾਲੀ ਨਹਿਰ ਦਾ 파ੜ ਹੋਵੇ ਮਿੰਡਵਾ ਵਾਲੀ ਨਹਿਰ ਦਾ 파ੜ ਹੋਵੇ ਉਸ ਤੋਂ ਬਾਅਦ ਅਗੰਪੁਰ ਬੁੱਲ ਹੋਵੇ ਬੁਰਜ ਹੋਵੇ ਲੋਧੀਪੁਰ ਹੋਵੇ ਮੈਂਦਲੀ ਕਣਾ ਹੋਵੇ ਹਰੀਆਲ ਹੋਵੇ ਚੰਦਪੁਰ ਬੇਲਾ ਹੋਵੇ ਲక్ష్ਮੀ ਨਾਰਾਇਣ ਮੰਦਿਰ ਹੋਵੇ ਜਾਂ ਫਿਰ ਬਾਬਾ ਗੁਰਜਤਾ ਜੀ ਦੇ ਇਸ ਸਥਾਨ ਦੇ ਉੱਤੇ ਤਿੰਨ ਦਿਨਾਂ ਤੋਂ ਸਾਰੇ ਮੁੰਡੇ ਤੇ ਹੁਣ ਵੀ ਸੜਕ ਦੇ ਉੱਤੇ ਵੀ ਜਿੱਥੇ-ਥਿੱਥੇ ਜੇ ਕੋਈ ਕੁਛ ਵੀ ਹੁੰਦਾ ਸਾਰੀ ਟੀਮਾਂ ਬੇ ਇੰਨੀ ਜ਼ਿਆਦਾ ਮਿਹਨਤ ਕੋਈ ਵਕੀਲ ਹੈ ਕੋਈ ਚੰਗੀ-ਚੰਗੀ ਨੌਕਰੀ ਕਰਦਾ ਪਰ ਮਿੱਟੀ ਨਾਲ ਮਿੱਟੀ ਹੋ ਕੇ ਦੇਰ ਰਾਤ ਤੱਕ ਆਪਣੇ ਆਪ ਨੂੰ ਇਹ ਇਹਨਾਂ ਸਭ ਦੀ ਮਿਹਨਤ ਹੈ ਕਿਦਾ ਕਿਰਨ ਆਮ ਲਈ ਕਿਸੇ ਰਸ ਤੇ ਉਹ ਸਭ ਨੇ ਇੰਨੀ ਮਿਹਨਤ ਕੀਤੀ ਹੈ ਸਾਡੇ ਸਾਰੇ ਵੀਰ ਵਕੀਲ ਸਾਹਿਬ ਨੇ ਖੇਲਦੀ ਸ਼ਮੀ ਜੱਸੀ ਸਾਡਾ ਭਰਾ ਬਹੁਤ ਇੱਕ ਮੁੰਡਾ ਪਹਿਲੇ ਤੇ ਦੋ ਚਾਰ ਦਿਨ ਗੁਰਨਾਮ ਬਹੁਤ ਜ਼ੋਰ ਲਾਇਆ ਇੱਧਰ ਸਾਡੀ ਸਾਰੀ ਸਾਡੇ ਸਰਪੰਚ ਸਰਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੇ ਆਪ ਆਪ ਮੁੰਡੇ ਦੇ ਚੱਕ ਚੱਕ ਕੇ ਕੰਮ ਕੀਤਾ ਬਹੁਤ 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 ਵੱਡੀ ਸੇਵਾ ਸਾਰਿਆਂ ਦੀ ਬਹੁਤ ਐਦਾਂ ਦੇ ਯਾਨੀ ਸੈਂਕੜੇ ਨੌਜਵਾਨ ਲੱਗੇ ਸੀ ਕਿਸੇ ਸਭ ਦਾ ਜਿਹੜਾ ਹੈ ਸਭ ਦਾ ਬਹੁਤ ਧੰਨਵਾਦ ਇਹਨਾਂ ਸਾਰਿਆਂ ਦੀ ਮਿਹਨਤ ਕਰਕੇ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਸਾਹਿਬ ਦੀ ਛੇਵੇਂ ਪਾਤਸ਼ਾਹ ਦੀ ਕਿਰਪਾ ਸਦਕਾ ਕੋਈ ਵੀ ਵੱਡਾ ਨੁਕਸਾਨ ਕੋਈ ਮੇਜਰ ਬਰੀਚ ਕੋਈ ਸਾਡੇ ਕੋਈ ਮੇਜਰ ਬੰਨ ਸਾਡੇ ਇਲਾਕੇ 'ਚ ਨਹੀਂ ਟੁੱਟਿਆ ਤੇ ਗੁਰੂ ਸਾਹਿਬ ਇਹਦੇ ਕਿਰਪਾ ਰੱਖਣ ਤੇ ਹੁਣ ਪਾਣੀ ਵੀ ਰਸੀਡ ਕਰ ਰਿਹਾ ਡੈਮ ਦਾ ਲੈਵਲ ਘਟ ਰਿਹਾ ਤੇ ਲక్ష్మీਨਾਰਾਇਣ ਮੰਦਰ ਦਾ 10 ਦਿਨ ਤੋਂ ਡੰਗਾ ਸੇਵਾ ਚੱਲ ਰਿਹਾ ਕੰਪਲੀਟ ਹੋ ਗਏ। ਬਾਬਾ ਗੁਰਦਿੱਤਾ ਜੀ ਵੀ ਇਹਨਾਂ ਮੁੰਡਿਆਂ ਨੇ ਜੋ ਤੁਸੀਂ ਬੋਰੀਆਂ ਦੀ ਗਿਣਤੀ ਕਰ ਲਓ ਬਰਜ ਖਲੀਫਾ ਖੜਾ ਕਰਤਾ ਬੋਰੀਆਂ ਦਾ। ਇੰਨੀ ਜ਼ਿਆਦਾ ਮਿਹਨਤ 3 ਦਿਨ ਤੋਂ ਲੱਗੇ ਹੋਇਆ ਤੇ ਆਲਮੋਸਟ ਹੁਣ ਜਿਹੜਾ ਕੰਮ ਮੁਕੰਮਲ ਹੋ ਚੁੱਕੇ ਕੱਦੇ ਦਿਨ ਦਾ ਕੰਮ ਹੋ ਰਿਹਾ ਪਰ ਜਿਹੜਾ ਮੇਨ ਰਿਸਕੀ ਕੰਮ ਸੀ ਸਾਰਾ ਇਹ ਮੁੰਡਿਆਂ ਨੇ ਜੋਰ ਲਾ ਲਾ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਕਿਹੜਾ ਪਿੰਡ ਨਹੀਂ ਹੈ ਕੋਈ ਦਸਵੇਂ ਕਨੌਲੀ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਟਰਾਲੀਆਂ ਆਈਆਂ ਤੇ ਕਿੰਨੇ ਮੁੰਡੇ ਜਿਹੜੇ ਬਹੁਤ ਮਿਹਨਤ ਕੀਤੀ ਹੈ ਸਾਡਾ ਮੁੰਡਾ ਸੈਂਟ ਫਸਿਟੀ ਯਾਰ ਜੋ ਪਤਾ ਨਹੀਂ ਕਿੰਨੇ ਨੌਜਵਾਨਾਂ ਨੇ ਮਿਹਨਤ ਕਰਕੇ ਬੋਰੀਆਂ ਦੇ ਟਰੱਕਾਂ ਦੇ ਟਰੱਕ ਜਿਹੜੇ ਇੱਥੇ ਲੱਗੇ ਮੰਤਰੀ ਸਾਹਿਬ ਸਾਡੇ ਇਲਾਕੇ ਦੀ ਤਸਵੀਰ ਹੈ ਠੀਕ ਹੈ ਨਾ ਦੇਖੋ ਜਦੋਂ ਮੰਦਰ ਦਾ ਕੰਮ ਸੀ ਤਾਂ ਵੀ ਦੇਖੋ ਕੋਈ ਧਰਮ ਨਹੀਂ ਕੋਈ ਕੁਸ਼ ਨਹੀਂ ਅੱਜ ਗੁਰਦੁਆਰੇ ਕੋਈ ਧਰਮ ਨਹੀਂ ਕੋਈ ਜਾਤੀ ਨਹੀਂ ਕੋਈ ਕੁਸ਼ ਨਹੀਂ ਸਿਰਫ ਇਹ ਦੇਖ ਕੇ ਹੈਨਾ ਸਾਰਾ ਜਿਹੜਾ ਕੰਮ ਕਰ ਰਿਹਾ ਐਵੇਂ ਬਦਨਾਮ ਕੀਤਾ ਹੋਇਆ ਸੀ ਕਿ ਜੇ ਅਛਾ ਨਸ਼ਾ ਆਇਆ ਹੋਊਗਾ ਅੱਜ ਪੰਜਾਬ ਨੇ ਆਪਣੇ ਪੰਜਾਬ ਨੇ ਦਿਖਾ ਦਿੱਤਾ ਕਿ ਪੰਜਾਬ ਦੀ ਜਵਾਨੀ 'ਚ ਕਿੰਨਾ ਦਮ ਹੈ ਪੰਜਾਬ ਗੁਰੂਆਂ ਦੇ ਨਾਮ ਤੇ ਵੱਸਦਾ ਸ਼ਹੀਦ ਸਿੰਘਾਂ ਦੇ ਨਾਮ ਤੇ ਵੱਸਦਾ ਸ਼ਹੀਦਾਂ ਦੇ ਨਾਮ ਤੇ ਵੱਸਦਾ ਉਹ ਦਿਖਾ ਦਿੱਤਾ ਬੋਲੇ